ਡੈਡੀ ਆ, ਇੱਕ ਵਾਰੀ ਤਾਂ ਉੱਠ, ਉੱਠ ਤਾਂ ਸਹੀ ਇੱਕ ਵਾਰੀ।
ਹਾਂਜੀ, ਇਹ ਕਿੱਥੇ ਐਕਸੀਡੈਂਟ ਹੋਇਆ ਜੀ?
ਇਹ ਜੀ ਸੈਦੋਕਾ ਤੇ ਆਪਣੇ ਚਾਂਦਮਾਰੀ ਦੇ ਵਿਚਕਾਰ ਹੋਇਆ ਜੀ।
ਰਹਿਣ ਵਾਲੇ ਕਿੱਥੋਂ ਦੇ ਸੀ ਜਿਨ੍ਹਾਂ ਦਾ ਐਕਸੀਡੈਂਟ ਹੋਇਆ?
ਸੈਦੋਕਾ ਦੇ ਜੀ।
ਨਾਮ ਕੀ ਹੈ ਜੀ?
ਨਾਮ ਹੈ ਜੀ ਰੇਸ਼ਮ ਸਿੰਘ ਜੀ ਉਰਫ ਛੋਮਾ। ਇਹ ਜੀ ਪੱਠੇ ਤੇ ਇੱਟਾਂ ਕੱਢਦੇ ਆ, ਇੱਟਾਂ ਕੱਢ ਕੇ ਆ ਰਹੇ ਸੀ।
ਠੀਕ ਆ।
ਮਿੱਟੀ ਪਿਓ ਕੇ ਸ਼ਾਮ ਨੂੰ ਤਕਰੀਬਨ ਅੱਠ ਕੁ ਦਾ ਟਾਈਮ ਸੀਗਾ। ਇਹ ਇੱਧਰੋਂ ਜਾ ਰਹੇ ਸੀ ਤੇ ਇੱਧਰੋਂ ਮਿੱਟੀ ਦੀ ਟਰਾਲੀਆਂ ਲੱਗੀਆਂ ਹੋਈਆਂ ਨੇ, ਪੱਠੇ ਵਾਲਿਆਂ ਨਾਲ ਲਾਈਆਂ ਨੇ, ਮਿੱਟੀ ਸਟਾਉਂਦੇ ਆ। ਤੇ ਇਹ ਆਣ ਡਿਆ ਸੀ, ਜਾਣ ਡਿਆ ਸੀ ਘਰਾਂ ਤੋਂ, ਟਰਾਲੀ ਉਹਨੇ ਮਾਰ ਕੇ ਸਾਈਡ ਤੇ ਥੱਲੇ ਮਿੱਧ ਕੇ ਤੇ ਨਿਕਲ ਗਿਆ।
ਠੀਕ ਹੈ।
ਹਾਂਜੀ।
ਬੰਦੇ ਦੀ ਪਛਾਣ ਆਈ ਜਾਂ ਨਹੀਂ?
ਹਾਂਜੀ ਹਾਂਜੀ, ਬੰਦੇ ਦਾ ਪਤਾ ਲੱਗ ਗਿਆ ਜੀ। ਦੂਸਰੀਆਂ ਤਿੰਨ ਟਰਾਲੀਆਂ ਜਿਹੜੀ ਹੈਗੀਆਂ ਸੀ, ਉਹ ਆਪਾਂ ਫੜ ਲਈਆਂ ਨੇ, ਉਹ ਵੀ ਚੱਲੇ ਸੀ ਪਿੱਛੇ। ਉਹ ਤਾਂ ਫਿਰ ਆਏ ਆ, ਉਹਨਾਂ ਨੂੰ ਫੜ ਕੇ ਤੇ ਉਹ ਤਾਂ ਪਿੰਡ ਠਲਾ ਲਈਆਂ ਜੀ।
ਠੀਕ ਹੈ।
ਤੇ ਬਣਦੀ ਕਾਰਵਾਈ ਕੀਤੀ ਜਾਵੇ। ਜਿਹੜਾ ਹੈਗਾ ਸੀ ਸ਼ਿੰਦਾ ਸਿੰਘ, ਬ- ਬਾਈਕਾਂ ਦਾ ਦੱਸਦੇ ਆ ਜੀ। ਉਹਦਾ ਲਾਲ ਰੰਗ ਦਾ ਟਰੈਕਟਰ ਹੈ ਜੀ, ਉਹਨੇ ਮਾਰ ਕੇ ਉਤੋਂ ਲਗਾ ਕੇ ਤੇ ਟਰੈਕਟਰ ਭਜਾ ਗਿਆ ਜੀ।
ਅੱਛਾ ਜੀ। ਠੀਕ ਹੈ, ਮੌਕੇ ਤੇ ਨਹੀਂ ਰੁਕਿਆ?
ਹਾਂਜੀ।
ਠੀਕ ਹੈ ਜੀ, ਫਿਰ ਹੁਣ ਤੁਸੀਂ ਕੀ ਮੰਗ ਚਾਹੁੰਦੇ ਹੋ?
ਅਸੀਂ ਇਹ ਮੰਗ ਕਰਦੇ ਆ ਕਿ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਠੀਕ।